ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ੍ਹ ਤੇ ਪੈਂਦੇ ਪਿੰਡ ਡਾਨਸੀਵਾਲ ਦੇ ਵਿੱਚ ਬੱਸ ਤੇ ਟੈਂਪੂ ਦੀ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦੇ ਮੁਤਾਬਕ ਇੱਥੇ ਟਾਟਾ 407 ਟੈਂਪੂ ਚਾਲਕ, ਜਿਸ ਦਾ ਇਹ ਕਹਿਣਾ ਹੈ ਕਿ ਹੁਸ਼ਿਆਰਪੁਰ ਤੋਂ ਨੂਰਪੁਰ ਬੇਦੀ ਨੂੰ ਪਸ਼ੂਆਂ ਦਾ ਚਾਰਾ ਲਿਜਾ ਰਿਹਾ ਸੀ, ਕਿ ਉਧਰ ਦੂਜੇ ਪਾਸੇ ਪੰਜਾਬ ਰੋਡਵੇਜ਼ ਦੀ ਇਹ ਬੱਸ ਜੋ ਕਿ ਚੰਡੀਗੜ੍ਹ ਤੋਂ ਹੁਸ਼ਿਆਰਪੁਰ ਦੇ ਵੱਲ ਜਾ ਰਹੀ ਸੀ, ਤਾਂ ਡਰਾਈਵਰ ਰਵਿੰਦਰ ਮੋਹਨ, ਜਿਸ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਬੱਸ ਨੂੰ ਲੈ ਕੇ ਜਾ ਰਿਹਾ ਸੀ, ਕਿ ਅਚਾਨਕ ਹੀ ਜਿਹੜਾ ਟੈਂਪੂ ਉਸ ਦਾ ਟਾਇਰ ਫਟ ਜਾਂਦਾ ਹੈ ਤੇ ਟੈਂਪੂ ਬੱਸ ਦੇ ਨਾਲ ਟਕਰਾ ਗਿਆ, ਜਿਸ ਦੇ ਚੱਲਦਿਆਂ ਟੈਂਪੂ ਸੜਕ ਤੇ ਹੀ ਪਲਟ ਜਾਂਦਾ ਹੈ। ਦੂਜੇ ਪਾਸੇ ਬੱਸ ਜਿਹੜੀ ਉਹ ਦਰਖਤਾਂ ਦੇ ਵਿੱਚ ਜਾ ਵੱਜੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਵੇਂ ਹੀ ਗੱਡੀਆਂ ਨੁਕਸਾਨੀਆਂ ਗਈਆਂ ਨੇ। ਰਾਹਤ ਦੀ ਗੱਲ ਇਹ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਉਧਰ ਹਾਦਸੇ ਤੋਂ ਬਾਅਦ ਕਾਫੀ ਦੇਰ ਤੱਕ ਲੰਮਾ ਜਾਮ ਲੱਗਦਾ ਵੀ ਨਜ਼ਰ ਆਇਆ। ਪੁਲਿਸ ਚੌਂਕੀ ਸੈਲਾ ਖੁਰਦ ਦੇ ਇੰਚਾਰਜ ASI ਮੌਕੇ ਤੇ ਪਹੁੰਚੇ ਨੇ। ਹਾਲਾਂਕਿ ਉਹਨਾਂ ਵੱਲੋਂ ਟ੍ਰੈਫਿਕ ਨੂੰ ਕਲੀਅਰ ਕਰਵਾਇਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਅਚਾਨਕ ਟਾਇਰ ਫਟਦਾ ਟੈਂਪੂ ਦਾ, ਜਿਸ ਦੇ ਚੱਲਦਿਆਂ ਕਿ ਟੈਂਪੂ ਦਾ ਸੰਤੁਲਨ ਵਿਗੜਦਾ ਹੈ ਤੇ ਜਿਹੜਾ ਇਹ ਟੈਂਪੂ ਜਿਸ ਦੇ ਚਲਦਿਆਂ ਟੈਂਪੂ ਦਾ ਸੰਤੁਲਨ ਵਿਗੜਦਾ ਹੈ ਤੇ ਟੈਂਪੂ ਬੱਸ ਦੇ ਵਿੱਚ ਜਾ ਟਕਰਾਇਆ, ਜਿਸ ਦੇ ਚਲਦਿਆਂ ਕਿ ਇਹ ਹਾਦਸਾ ਵਾਪਰ ਗਿਆ।
ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ। ਤੇ ਆਪਣੇ ਅਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ, ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੂਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ ਹੋ ਗਿਆ। ਵੈਸੇ ਰਗੜਾਂ ਹੀ ਲੱਗੀਆਂ, ਸਰੀਰ ਵੱਢ ਹੋਇਆ, ਪਰ ਅੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ। ਪਰ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ, ਟ੍ਰੈਫਿਕ ਚਾਲੂ ਹੋ ਗਈ ਆ। ਦੋਨਾਂ ਦੁਵੱਲ ਪਾਸਿਆਂ ਦਾ ਬਚਾਅ ਹੋ ਗਿਆ।
ਠੀਕ।
ਇੱਕ ਟੈਲੀਫੋਨ ਆਇਆ ਸੀਗਾ ਕੰਟਰੋਲ ਰੂਮ ਤੋਂ ਵੀ ਡਾਂਸੀਵਾਲ ਲਾਗੇ ਨਾ ਐਕਸੀਡੈਂਟ ਹੋ ਗਿਆ ਤੇ ਮਤਲਬ PRTC ਬੱਸ ਹੈਗੀ ਆ ਤੇ ਨਾਲ ਟਾਟਾ 407 ਹੈਗਾ। ਉਹ ਟਾਟਾ 407 ਨਾਲ ਓਵਰਲੋਡ ਜਿਹਾ ਸੀਗਾ, ਉਹ ਵਿੱਚ ਵੱਜ ਗਿਆ ਉਹ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ।
ਬੰਦਿਆਂ ਦਾ ਬਚਾਅ ਹੋ ਗਿਆ ਸਰ?
ਹਾਂ, ਬੰਦਿਆਂ ਦਾ ਬਚਾਅ ਹੈ।
ਠੀਕ।